ਮੰਗਲਵਾਰ ਦੁਪਹਿਰ 3 ਵਜੇ ਦੇ ਕਰੀਬ ਪਿੰਡ ਜਾਨੀਸਰ ਵਿਖੇ ਬੂੜਾ ਗੁੱਜਰ ਡਰੇਨ ਦੇ ਵਿੱਚ ਡਿੱਗੀ ਕਾਰ, ਇੱਕ ਔਰਤ ਗੰਭੀਰ ਜ਼ਖਮੀ, ਵੀਡੀਓ ਹੋ ਰਹੀ ਵਾਇਰਲ। ਜਾਣਕਾਰੀ ਮੁਤਾਬਕ ਤਸਵੀਰਾਂ JALALABAD ਹਲਕੇ ਦੇ ਪਿੰਡ ਜਾਨੀਸਰ ਦੀ ਬੂੜਾ ਗੁੱਜਰ ਡਰੇਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕਾਰ ਉਸ ਵੇਲੇ ਹਾਦਸੇ ਦਾ ਸ਼ਿਕਾਰ ਹੋ ਗਈ ਜਦ ਪਿੰਡ ਮਹਾਲਮ ਤੋਂ ਇੱਕ ਕਾਰ ਤੇ ਸਵਾਰ ਹੋ ਸ੍ਰੀ ਮੁਕਤਸਰ ਸਾਹਿਬ ਵਿਖੇ ਮੱਥਾ ਟੇਕ ਕੇ ਕੁਝ ਲੋਕ ਵਾਪਸ ਆਪਣੇ ਪਿੰਡ ਨੂੰ ਪਰਤ ਰਹੇ ਸਨ, ਤਾਂ ਜਦ ਪਿੰਡ ਜਾਨੀਸਰ ਵਿਖੇ ਲੰਘਦੇ ਬੂੜਾ ਗੁੱਜਰ ਡਰੇਨ ਦੇ ਨਜ਼ਦੀਕ ਪਹੁੰਚੇ ਤਾਂ ਡਰੇਨ ਦੇ ਪੁਲ ਤੇ ਬੈਰੀਗੇਟਿੰਗ ਨਾ ਹੋਣ ਦੇ ਚਲਦਿਆਂ ਇਹ ਕਾਰ ਪੁਲ ਤੋਂ ਹੇਠਾਂ ਸੇਮ ਨਾਲੇ 'ਚ ਡਿੱਗ ਗਈ। ਦੱਸ ਦਈਏ ਕਿ ਇਸ ਕਾਰ ਦੇ ਵਿੱਚ ਦੋ ਦੋਸਤ, ਦੋ ਉਹਨਾਂ ਦੀਆਂ ਪਤਨੀਆਂ ਅਤੇ ਤਿੰਨ ਬੱਚੇ ਸਵਾਰ ਸਨ। ਇਸ ਹਾਦਸੇ ਦੇ ਦੌਰਾਨ ਇੱਕ ਔਰਤ ਦੇ ਸੱਟਾਂ ਲੱਗੀਆਂ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਡਰੇਨ ਦੇ ਪੁਲ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਨਹੀਂ ਕੀਤੇ ਗਏ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਜਦ ਕਾਰ ਡਰੇਨ ਦੇ ਵਿੱਚ ਡਿੱਗੀ ਤਾਂ ਨਜ਼ਦੀਕ ਮੌਜੂਦ ਲੋਕਾਂ ਦੇ ਵੱਲੋਂ ਕਾਰ ਵਿੱਚ ਸਵਾਰ ਲੋਕਾਂ ਨੂੰ ਕਾਰ ਦੇ ਸ਼ੀਸ਼ੇ ਭੰਨ ਕੇ ਕੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਗਿਆ। ਇਸ ਸਾਰੀ ਘਟਨਾ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ।
ਪਰਲੇ ਪਾਸੇ, ਪਰਲੇ ਪਾਸੇ।